ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਸਹਾਇਤਾ ਸਮੱਗਰੀ ਲੈ ਕੇ ਪਹੁੰਚੇ। ਉਹਨਾਂ ਨੇ ਪੀੜਤ ਲੋਕਾਂ ਵਿੱਚ ਭੋਜਨ, ਪਾਣੀ, ਕੱਪੜੇ ਅਤੇ ਹੋਰ ਜ਼ਰੂਰੀ ਸਮੱਗਰੀ ਵੰਡੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਇਹ ਲੋਕ ਇਸ ਦੁੱਖ ਦੀ ਘੜੀ ਵਿੱਚੋਂ ਨਹੀਂ ਨਿਕਲਦੇ, ਓਨਾ ਚਿਰ ਉਹ ਇੱਥੇ ਰਹਿ ਕੇ ਮਦਦ ਕਰਨਗੇ। ਮੁਸਲਮਾਨ ਭਾਈਚਾਰੇ ਨੇ ਇਸ ਮੌਕੇ ਸਾਬਤ ਕਰ ਦਿੱਤਾ ਕਿ ਮੁਸਲਮਾਨ ਅਤੇ ਸਿੱਖ ਕੌਮਾਂ ਵਿਚਕਾਰ ਇੱਕ ਮਜ਼ਬੂਤ ਨਾਤਾ ਹੈ, ਜੋ ਹਮਦਰਦੀ ਅਤੇ ਸਨੇਹ ਦੇ ਬੰਧਨ ਨਾਲ ਜੁੜਿਆ ਹੈ। ਉਹਨਾਂ ਨੇ ਕਿਹਾ ਕਿ ਇਹ ਸਹਿਯੋਗ ਮੁਸੀਬਤ ਦੀ ਘੜੀ ਵਿੱਚ ਇੱਕ ਦੂਜੇ ਦਾ ਸਾਥ ਦੇਣ ਦੀ ਭਾਵਨਾ ਨੂੰ ਦਰਸਾਉਂਦਾ ਹੈ। ਪੀੜਤ ਲੋਕਾਂ ਨੇ ਵੀ ਇਸ ਮਦਦ ਲਈ ਧੰਨਵਾਦ ਕੀਤਾ। ਹੜ੍ਹਾਂ ਨੇ ਫਿਰੋਜ਼ਪੁਰ ਸਮੇਤ ਪੰਜਾਬ ਦੇ ਕਈ ਇਲਾਕਿਆਂ ਵਿੱਚ ਵਿਆਪਕ ਨੁਕਸਾਨ ਕੀਤਾ ਹੈ। ਸੋਸ਼ਲ ਮੀਡੀਆ ਤੇ ਇਸ ਸਹਿਯੋਗ ਦੀ ਭਰਪੂਰ ਸ਼ਲਾਘਾ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਕਿ ਅੱਜ ਤੁਹਾਨੂੰ ਪਤਾ ਹੈ ਕਿ ਅਸੀਂ ਇਹ ਧੀਰਾ ਘਾਟ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ, ਇਹ ਜਿਹੜੇ ਘਾਟ ਹੈ, ਜਿੱਥੇ ਅੱਜ ਸਾਨੂੰ ਮਨ ਨੂੰ ਹੋਰ ਤਸੱਲੀ ਹੋਈ ਕਿ ਜਿੱਥੇ ਸਾਡੀਆਂ ਸਿੱਖ ਸੰਸਥਾਵਾਂ, ਹੋਰ ਰਾਜਨੀਤਿਕ ਜਿਹੜੀਆਂ ਪਿੰਡਾਂ ਦੀਆਂ ਲੋਕ ਸਾਡੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਸਾਡੇ ਨਾਲ ਖੜ੍ਹ ਗਏ, ਅੱਜ ਉੱਥੇ ਹੀ ਸਾਡੇ ਮੁਸਲਮਾਨ ਭਾਈਚਾਰੇ ਦੇ ਲੋਕ, ਜਿਨ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬੜਾ ਨਾਤਾ ਰਿਹਾ ਹੈ, ਅੱਜ ਮਨ ਨੂੰ ਹੋਰ ਵੀ ਤਸੱਲੀ ਹੋਈ ਕਿ ਜਦੋਂ ਉਹ ਲੋਕ ਦਿੱਲੀ ਤੋਂ, ਪਲਵਲ ਤੋਂ ਚੱਲ ਕੇ ਇੱਥੇ ਫਿਰੋਜ਼ਪੁਰ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਉਹਨਾਂ ਦੀ ਮਦਦ ਕਰਨ ਦੇ ਵਾਸਤੇ ਪਹੁੰਚ ਗਏ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਸਾਰਾ ਜਲ ਥਲ ਏ, ਬਹੁਤ ਸਾਰੇ ਪਿੰਡ ਨੇ ਜਿਹੜੇ ਇਸ ਪਾਣੀ ਦੀ ਲਪੇਟ ਵਿੱਚ ਆ ਕੇ ਬਰਬਾਦੀ ਹੋ ਚੁੱਕੀ ਹੈ। ਬੰਨਾਂ ਦੇ ਉੱਤੇ ਡੰਗਰ ਜਿਹੜੇ ਨੇ ਉਹ ਬਿਠਾਏ ਹੋਏ ਨੇ, ਪਰ ਬਹੁਤ ਸਾਰੇ ਲੋਕਾਂ ਨੇ ਵੀ ਜਿਹੜੀ ਆਣ ਕੇ ਇੱਥੇ ਇਹਨਾਂ ਦੀ ਸਾਰ ਲਈ ਏ। ਅੱਜ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਉਹ ਸਾਡੇ ਕੋਲ ਇੱਥੇ ਪਹੁੰਚੇ ਤੇ ਕਿੱਦਾਂ ਦਾ ਉਹਨਾਂ ਨੇ ਇੱਥੇ ਚੀਜ਼ ਕੀਤੀ। ਸੋ ਤੁਸੀਂ ਜੁੜੇ ਰਹੋ ਮੇਰੇ ਨਾਲ। ਮੈਂ ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਮੰਦਰ ਸਿੰਘ ਸ਼ਾਨ। ਧੰਨਵਾਦ। हाँ जी, आज आप यहाँ पे पहुँचे हैं, इन लोगों की पीड़ा देखी है, कैसा आज आपको एक अच्छा स्नेह लेके आए हैं आप हमारे लिए?
सबसे पहले तो मैं अपने परवरदिगार का ये <clears throat> बहुत ही बहुत मतलब शुक्र अदा करता हूँ कि उसने हमें इस काबिल बनाया है कि हम अपने भाइयों के कुछ काम आ सके। यकीनन यहाँ जब परेशानी देखी तो दिल <clears throat> गले को आने लगा और हमें, चूँकि हम बहुत परेशान थे, तकरीबन 4-5 रोज़ से मुसलसल कोशिशें कर रहे थे और अभी भी हमारे मेवात की तरफ से बहुत सारे ये फ़ोन आ रहे हैं कि भाई असल जो लोग हैं, जो पीड़ित लोग हैं, जो परेशान हाल हैं, वहाँ तक ये इमदाद और हेल्प नहीं पहुँचाई गई। तो इसी वजह से हमें तशवीश हुई और रात के तकरीबन 12:30 बजे हम करीब के गांव में रुके और सुबह पहली फुर्सत में यहाँ आए। और अब अल्हम्दुलिल्लाह हमारे ज़िला पलवल से टीकरी गांव है, वहाँ से ये सामान की जो है गाड़ी आ चुकी है और इधर सामान भी स्टॉक हो चुका है। और <clears throat> हमारे जो असल मकसद है कि हम इनके लिए सूखे भी हेल्प करें और हमारा ये प्रोग्राम बना है कि इंशाअल्लाह हम यहाँ जो है लंगर भी चालू करेंगे। चूँकि आप देख सकते हैं कि इधर जो पानी से भरे हुए हैं जितने भी गांव, तो वहाँ खाने पीने की सारी सहूलतें नहीं हैं, तो हम यहाँ खाना तैयार करके फिर इंशाअल्लाह वहाँ तक पहुँचाएंगे। और उसके साथ साथ जितने भी हमसे हमारे जो भाई हैं, हम इनको अपने साथ लेकर चलेंगे। फ़ौजी भाइयों से बहुत बड़ा दिल खुश हुआ कि उन्होंने आज चूँकि शाम को लंगर चालू होएगा, तो वो हमारे साथ में, उन्होंने कहा कि हम आपके साथ में खाना खाएंगे शाम को। तो अभी वो कोशिश चल रही हैं। हमारे बड़े दोस्त भी हैं हाफिज़ अली साहब, ये कुछ अपने तासुरात रखेंगे।
हर घड़ी में, मुश्किल घड़ी में आप हर इंसान के साथ खड़े हैं, उसका ये असर है कि लोग आपके साथ खिंच खिंच कर आ रहे हैं। हम धर्मेंद्र भाई का बहुत बहुत शुक्रिया अदा करते हैं, उन्होंने रात में हमें खाना खिलाया, सुबह नाश्ता करा, बहुत मोहब्बत से पेश, हाँ, सब चीज़ का इंतज़ाम किया।
ਇਹ ਵੀਰ ਜੀ ਹੁਣੀ ਆਏ, ਇਹਨਾਂ ਦਾ ਦਿਲੋਂ ਧੰਨਵਾਦ। ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਨਿਹਾਲੇ ਲਵੇਰੇ ਤੇ ਆਪਾਂ ਘਾਟ ਤੇ ਖੜੇ ਹੋਏ ਆ। ਇਹਦੋਂ ਗਾੜੀ ਪਿੰਡ ਨਿਹਾਲਾ ਲਵੇਰਾ ਤੇ ਧੀਰਾ ਘਰ ਆ, ਮੇਰਾ ਪਿੰਡ ਧੀਰਾ ਘਰ ਆ। ਉਦੋਂ ਗਾੜੀ ਇੱਕ ਟੱਲੀ, ਤਿੰਨ ਜ਼ਿਆਦਾ ਹੜ੍ਹ ਪ੍ਰਭਾਵ ਬਹੁਤ ਜ਼ਿਆਦਾ ਜਿੱਥੇ ਨੁਕਸਾਨ ਹੋਇਆ। ਇਹ ਇਹਨਾਂ ਨੇ ਕਨੈਕਟ ਕਰਦਿਆਂ ਕਰਦਿਆਂ ਮੇਰੇ ਤੱਕ ਪਹੁੰਚ ਹੋ ਗਈ ਇਹਨਾਂ ਦੀ। ਇਹਨਾਂ ਨੂੰ ਕਿਤੇ ਟਿਕਾਣਾ ਸਹੀ ਜਗ੍ਹਾ ਤੇ ਲਾਉਣ ਨਹੀਂ ਸੀ ਮਿਲਦਿਆ। ਅੱਜ ਇਹਨਾਂ ਨੂੰ ਹੁਣ ਘਰ ਘਰ ਜਾ ਕੇ ਰਾਸ਼ਨ ਵੰਡਣਗੇ, ਤਿੰਨਾਂ ਪਿੰਡਾਂ 'ਚ ਹੀ ਰਾਸ਼ਨ ਵੰਡਣਗੇ। ਤੇ ਸਾਡੀ ਵੀ ਜਨਤਾ ਨੂੰ ਅਪੀਲ ਇਹ ਹੋਣਾ ਵੀ ਇਹ ਜੇ ਇੰਨੇ ਪਿਆਰ ਨਾਲ ਆਪਣੇ ਕੋਲ ਆਏ ਤੇ ਇਹਨਾਂ ਨਾਲ ਪਿਆਰ ਨਾਲ ਰਹਿ ਕੇ ਤੇ ਪਿਆਰ ਵਰਤ ਕੇ ਤੇ ਇਹਨਾਂ ਤੋਂ ਆਪਾਂ ਇਸ ਵਕਤ ਜਿਹੜੀ ਮਦਦ ਬਣਦੀ ਉਹ ਲਈਏ।
ਨੁਕਸਾਨ ਕਿੰਨਾ ਕੁ ਅੱਗੇ?
ਨੁਕਸਾਨ ਸਰ ਇੱਧਰ ਕੁਛ ਨਹੀਂ ਬਚਿਆ। ਡੰਗਰਾਂ ਦੇ ਚਾਰੇ ਤੋਂ ਲੈ ਕੇ ਜੋ ਫਸਲਾਂ ਤਾਂ ਨੁਕਸਾਨੀਆਂ ਗਈਆਂ, ਲੋਕਾਂ ਦੇ ਘਰ ਬਰਬਾਦ ਹੋ ਗਏ ਆ। ਡੰਗਰਾਂ ਦਾ ਇਸ ਵਕਤ ਪਾਣੀ 'ਚ ਖੜੇ ਹੋਏ ਆ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ। ਬੱਚੇ ਜਿਹੜੇ ਪਾਣੀ ਜੀ ਕੱਲ੍ਹ ਦਾ ਬਹੁਤ ਘਟ ਗਿਆ।
ਅੱਗੇ ਨਾਲੋਂ ਘਟਿਆ ਕਿ ਵੱਧ ਗਿਆ? ਘਟਿਆ।
ਹਾਂਜੀ, ਹਾਂਜੀ।
ਹੋਰ ਮਤਲਬ ਕਿ ਕੀ ਕਹਿਣਾ ਚਾਹੁੰਦੇ ਹੋ, ਸਰਕਾਰਾਂ ਵੱਲੋਂ ਕੋਈ ਇੱਥੇ ਰਾਹਤ ਸਮੱਗਰੀ ਤੁਹਾਡੇ ਕੋਲ ਆ ਰਹੀ ਕਿ?
ਸਰਕਾਰਾਂ ਵੱਲੋਂ ਜੀ ਸਾਨੂੰ ਪਹਿਲਾਂ ਦੋ ਵਾਰੀ ਸਰਕਾਰੀ ਸੌਦਾ ਮਿਲ ਚੁੱਕਾ ਹੈ, ਬਾਕੀ ਸੰਸਥਾ ਵੀ ਪਹੁੰਚ ਰਹੀਆਂ ਤੇ ਬਾਕੀ ਸੰਸਥਾ ਦੇ ਕਈਆਂ ਦੀ ਦੁਰਵਰਤੋਂ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਗਾੜੀ ਪਾਣੀ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਸਹੀ ਟਿਕਾਣੇ ਤੇ ਬੰਦੇ ਪਹੁੰਚ ਨਹੀਂ ਰਹੇ ਤੇ ਉਹ ਬਾਹਰ ਹਫੜਾ ਦਫੜੀ ਮਚ ਜਾਂਦੀ।
ਜਿਹੜੇ ਸੰਸਥਾਵਾਂ ਜਾਂ ਲੰਗਰ ਲੈ ਕੇ ਜਾਂ ਇਹ ਰਸਤਾ ਲੈ ਕੇ ਆ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਵੀਰ ਜੀ ਇਹੀ ਆਹਨੇ ਆ ਕਿ ਜਿਹੜਾ ਵੀਰ ਇੱਥੇ ਪਹੁੰਚ ਵੀ ਗਿਆ, ਜੇ ਇੰਨਾ ਪੈਸਾ ਲਾ ਕੇ ਸਾਡੀ ਮਦਦ ਕਰਦੇ ਨੇ ਤੇ ਉਹਨੂੰ ਸਹੀ ਜਗ੍ਹਾ ਤੇ ਸਹੀ ਆਪਣੇ ਹੱਥਾਂ ਨਾਲ ਪਹੁੰਚਾਓ।
ਭਾਵੇਂ ਉਹਨਾਂ ਨੂੰ ਟਾਈਮ ਵੰਡਣ ਲੱਗਿਆਂ ਲੱਗ ਜੇ, ਪਰ ਉਹ ਸਹੀ ਟਿਕਾਣੇ ਤੇ ਪਹੁੰਚਾਉਣ। ਕਈ ਵੀਰ ਟਰਾਲੀਆਂ ਲੈ ਕੇ ਆ ਜਾਂਦੇ ਆ ਬਾਹਰ, ਇੱਥੇ ਹਫੜਾ ਦਫੜੀ, ਲੜਾਈਆਂ ਤੀਕ ਹੋਈਆਂ ਨੇ, ਪਰ ਪਾਣੀ ਘਟ ਰਿਹਾ ਵਾ। ਸਾਰੇ ਵੀਰਾਂ ਨੂੰ ਬੇਨਤੀ ਵੀ ਜੇ ਕਿਸੇ ਵੀ ਇਸ ਨਿਹਾਲੇ ਲਵੇਰੇ ਪਿੰਡ ਧੀਰੇ ਘਾਰੇ 'ਚ ਆਉਣਾ, 2 ਦਿਨ ਦੀ ਵੇਟ ਕਰ ਲੈਣ, ਪਾਣੀ ਘਟ ਰਿਹਾ, ਅੱਗੇ ਜਾ ਕੇ ਆਪਣੇ ਹੱਥਾਂ ਨਾਲ ਮਦਦ ਕਰਨ।
ਅੱਜ ਮੁਸਲਮਾਨ ਭਾਈਚਾਰੇ ਦੇ ਲੋਕ ਇੱਥੇ ਸਾਡੇ ਕੋਲ ਪਹੁੰਚੇ ਨੇ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਇਹਨਾਂ ਨਾਲ ਸਵੇਰ ਦਾ ਸਾਡਾ ਇੱਥੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਜੀ। ਠੀਕ ਹੈ ਜੀ, ਜਦੋਂ ਦੇ ਆਏ ਆ ਸਾਰੇ ਬੱਚਿਆਂ ਤੋਂ ਲੈ ਕੇ ਬੁੱਢੇ, ਜੋ ਸਾਡੇ ਪਰਿਵਾਰ, ਬੀਬੀਆਂ, ਭੈਣਾਂ, ਸਾਰੇ ਇਹਨਾਂ ਦੇ ਕੋਲ ਉਦੋਂ ਦਾ ਮੇਲਾ ਹਜੂਮ ਲੱਗਾ ਹੋਇਆ ਇਹਨਾਂ।
जमीयत उलमा हिंद जमीयत उलमा हिंद, मौलाना महमूद मदनी मौलाना याह्या करीमी
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।